ਭਾਰਤੀ ਮੌਸਮ ਵਿਭਾਗ IMD ਨੇ ਅੱਜ ਵੀ ਪੰਜਾਬ ਦੇ ਵਿੱਚ ਮੌਸਮ ਨੂੰ ਲੈ ਕੇ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ 7 ਜ਼ਿਲ੍ਹਿਆਂ ਦੇ ਵਿੱਚ ਅੱਜ ਮੌਲੇਧਾਰ ਬਰਸਾਤ ਅਤੇ ਤੇਜ਼ ਹਵਾਵਾਂ ਚੱਲਣ ਦਾ ਅਨੁਮਾਨ ਹੈ। ਸੂਬੇ ਦੇ ਵਿੱਚ ਬੀਤੇ ਦਿਨ ਹੋਈ ਬਰਸਾਤ ਅਤੇ ਤੇਜ਼ ਹਵਾਵਾਂ ਦੇ ਬਾਅਦ ਸਭ ਤੋਂ ਜ਼ਿਆਦਾ ਤਾਪਮਾਨ ਦੇ ਵਿੱਚ ਔਸਤਨ 3.2 ਡਿਗਰੀ ਸੈਲਸੀਅਸ ਦੀ ਗਿਰਾਵਟ ਦਰਜ ਕੀਤੀ ਗਈ ਹੈ, ਜੋ ਆਮ ਤੋਂ ਘੱਟ ਹੈ। ਸੂਬੇ ਦੇ ਜ਼ਿਆਦਾਤਰ ਸ਼ਹਿਰਾਂ ਦਾ ਤਾਪਮਾਨ 40 ਪਾਰ ਹੋ ਗਿਆ ਸੀ। ਹੁਣ ਇੱਕ ਵਾਰ ਫਿਰ ਤਾਪਮਾਨ 40 ਡਿਗਰੀ ਤੋਂ ਘੱਟ ਹੋ ਗਿਆ। ਸੂਬੇ ਦੇ ਵਿੱਚ ਸਭ ਤੋਂ ਵੱਧ ਤਾਪਮਾਨ 40.4 ਡਿਗਰੀ ਸੈਂਟੀਗ੍ਰੇਡ ਦਰਜ ਕੀਤਾ ਗਿਆ ਸੀ, ਜੋ ਕਿ ਸਮਰਾਲਾ ਦੇ ਵਿੱਚ ਰਿਕਾਰਡ ਕੀਤਾ ਗਿਆ। 31 ਮਈ ਯਾਨੀ ਕਿ ਅੱਜ ਮਈ ਮਹੀਨੇ ਦਾ ਆਖਰੀ ਦਿਨ ਹੈ। ਅੱਜ ਦੇ ਦਿਨ ਚੇਤਾਵਨੀ ਦੇ ਵਿੱਚ ਕੁਝ ਰਾਹਤ ਦਿਖ ਰਹੀ ਹੈ। ਹਿਮਾਚਲ ਦੇ ਆਸ-ਪਾਸ ਦੇ ਜ਼ਿਲ੍ਹਿਆਂ ਦੇ ਵਿੱਚ, ਜਿਨ੍ਹਾਂ ਵਿੱਚੋਂ ਕਿ ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਪਠਾਨਕੋਟ, ਅੰਮ੍ਰਿਤਸਰ, ਰੂਪਨਗਰ ਅਤੇ ਮੋਹਾਲੀ ਜੈਸੇ ਖੇਤਰਾਂ ਦੇ ਵਿੱਚ ਹਲਕੀ ਗਤੀਵਿਧੀਆਂ ਦੀ ਆਸ਼ੰਕਾ ਬਣੀ ਹੋਈ ਹੈ, ਜਿਸ ਦਾ ਅਸਰ 3 ਜੂਨ ਤੱਕ ਸੂਬੇ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਰਹੇਗਾ। ਅੰਮ੍ਰਿਤਸਰ ਦੇ ਵਿੱਚ ਅੱਜ ਬੱਦਲ ਛਾਏ ਰਹਿਣਗੇ, ਤਾਪਮਾਨ 28 ਡਿਗਰੀ ਤੋਂ 41 ਡਿਗਰੀ ਦੇ ਵਿੱਚ ਰਹਿ ਸਕਦਾ ਹੈ। ਜਲੰਧਰ ਦੇ ਵਿੱਚ ਹਲਕੇ ਬੱਦਲ ਛਾਏ ਰਹਿਣ ਦਾ ਅਨੁਮਾਨ ਹੈ, ਤਾਪਮਾਨ 24 ਤੋਂ 37 ਡਿਗਰੀ ਸੈਂਟੀਗ੍ਰੇਡ ਰਹਿ ਸਕਦਾ ਹੈ। ਦੂਜੇ ਪਾਸੇ ਪੰਜਾਬ ਅਤੇ ਹਿਮਾਚਲ ਦੇ ਵਿੱਚ ਬੀਤੇ ਕੱਲ ਸਵੇਰ ਤੋਂ ਹੀ ਬਾਰਿਸ਼ ਹੋਣ ਦੇ ਨਾਲ ਗਰਮੀ ਤੋਂ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ। ਇਸ ਤੋਂ ਪਾਰਾ 5 ਤੋਂ 8 ਡਿਗਰੀ ਤੱਕ ਲੁੜਕ ਗਿਆ। ਸੰਗਰੂਰ ਵਿੱਚ ਸਵੇਰੇ 2 ਘੰਟੇ ਰੁਕ-ਰੁਕ ਕੇ ਹਲਕੀ ਬਰਸਾਤ ਹੁੰਦੀ ਰਹੀ। ਰੋਪੜ ਦੇ ਵਿੱਚ ਵੀ ਬਰਸਾਤ ਹੋਈ ਹੈ। ਕਪੂਰਥਲਾ ਅਤੇ ਪਠਾਨਕੋਟ ਦੇ ਵਿੱਚ ਵੀ 2 ਘੰਟੇ ਤੱਕ ਬਰਸਾਤ ਜਾਰੀ ਰਹੀ। ਅੱਜ ਦੀ ਜੇਕਰ ਗੱਲ ਕਰੀਏ ਤਾਂ ਮਾਲਵੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਵਾਵਾਂ, ਝੱਖੜ, ਹਨੇਰੀ, ਤੂਫਾਨ ਦਾ ਵੀ ਰੈੱਡ ਅਲਰਟ ਜਾਰੀ ਕਰ ਦਿੱਤਾ ਹੈ। ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਤਾਂ ਹਿਮਾਚਲ ਦੇ 5 ਜ਼ਿਲ੍ਹਿਆਂ ਦੇ ਵਿੱਚ, ਜਿਨ੍ਹਾਂ ਵਿੱਚੋਂ ਸ਼ਿਮਲਾ, ਕਾਂਗੜਾ, ਸਿਰਮੌਰ, ਸੋਲਨ ਅਤੇ ਬਿਲਾਸਪੁਰ ਦੇ ਵਿੱਚ ਭਿਆਨਕ ਹਨੇਰੀ ਨੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਖੜੀਆਂ ਕੀਤੀਆਂ। ਪੌਂਟਾ ਸਾਹਿਬ ਦੇ ਪੌਂਟਾ ਸ਼ਿਲਾਈ NH ਤੇ ਉਤਰੀ ਦੇ ਨਜ਼ਦੀਕ ਪਹਾੜ ਵੀ ਦਰਕ ਗਿਆ। ਉੱਥੋਂ ਗੁਜ਼ਰ ਰਹੇ ਕਾਰ ਸਵਾਰਾਂ ਨੇ ਡਿੱਗਦੇ ਮਲਬੇ ਦੇ ਵਿੱਚ ਗੱਡੀ ਚੋਂ ਬਾਹਰ ਨਿਕਲ ਕੇ ਭੱਜ ਕੇ ਬੜੀ ਮੁਸ਼ਕਿਲ ਦੇ ਨਾਲ ਜਾਨ ਬਚਾਈ। ਤਾਂ 3 ਜੂਨ ਤੱਕ ਮੌਸਮ ਮਾਹਰਾਂ ਨੇ ਅਲਰਟ ਜਾਰੀ ਕੀਤਾ ਹੈ, ਜਿਸ ਦੇ ਅਸਰ ਸਾਫ਼ ਤੌਰ ਤੇ ਮੌਸਮ ਦੇ ਵਿੱਚ ਠੰਡੀਆਂ ਹਵਾਵਾਂ ਦੇ ਜ਼ਰੂਰ ਦੇਖਣ ਨੂੰ ਮਿਲਣਗੇ, ਕਿਉਂਕਿ ਪਿਛਲੇ ਬੀਤੇ ਦਿਨ ਤੋਂ ਹੀ ਲਗਾਤਾਰ ਪੰਜਾਬ ਹਰਿਆਣਾ ਦੇ ਵਿੱਚ ਰੁਕ-ਰੁਕ ਕੇ ਕਈ ਥਾਵਾਂ ਤੇ ਬਰਸਾਤ ਹੋ ਰਹੀ ਹੈ। ਲੇਕਿਨ ਹੁਣ ਮੌਸਮ ਮਾਹਰਾਂ ਨੇ ਅੱਜ ਮਈ ਦਾ ਆਖਰੀ ਮਹੀਨਾ ਹੈ, ਅੱਜ ਦੇ ਦਿਨ ਵੀ ਮੌਲੇਧਾਰ ਅਤੇ ਤੇਜ਼ ਹਨੇਰੀ ਝੱਖੜ ਦਾ ਅਨੁਮਾਨ ਕਈ ਸਥਾਨਾਂ ਤੇ ਜਾਰੀ ਕੀਤਾ ਅਤੇ ਜੂਨ ਦੀ ਸ਼ੁਰੂਆਤ ਕਹਿ ਸਕਦੇ ਹਾਂ ਕਿ ਸਾਫ਼ ਤੌਰ ਤੇ ਠੰਡੇ ਮੌਸਮ ਦੇ ਨਾਲ ਹੋਣ ਜਾ ਰਹੀ ਹੈ। 3 ਤਰੀਕ ਤੱਕ ਮੌਸਮ ਮਾਹਰਾਂ ਦਾ ਜੋ ਅਨੁਮਾਨ ਹੈ, ਉਹ ਦੱਸਿਆ ਗਿਆ ਕਿ ਗਰਮੀ ਤੋਂ ਲੋਕਾਂ ਨੂੰ ਰਾਹਤ ਰਹੇਗੀ। ਉਸ ਤੋਂ ਬਾਅਦ ਜਿਹੜੀ ਗਰਮੀ ਇੱਕਦਮ ਪੀਕ ਫੜੇਗੀ।